ਮੈਨੂੰ ਪਤਾ ਸੀ ਤੁਸੀਂ ਆਓਗੇ। ਦਿਲ ਤਾਂ ਤੁਹਾਡਾ ਵੀ ਨਹੀਂ ਲੱਗਦਾ। ਮੈਨੂੰ ਪਤਾ ਸੀ ਤੁਸੀਂ ਐਵੇਂ ਨਹੀਂ ਜਾਓਗੇ। ਤੁਹਾਡਾ ਵੀ ਪਾਰਟੀ 'ਚ ਜੀ ਨਹੀਂ ਲੱਗਣਾ ਸੀ ਮੇਰੇ ਬਿਨਾਂ। ਬਾਪੂ ਜੀ, ਆਹ ਕੀ ਕਰ ਰਹੇ ਹੋ?
ਕੀ ਹੋ ਗਿਆ ਭਾਈ, ਰੌਲਾ ਕਿਉਂ ਪਾਉਣੀ ਹੈ?
ਤਾਂ ਫਿਰ ਆਹ ਕੀ ਕਰ ਰਹੇ ਹੋ? ਨੂੰਹ ਆ ਮੈਂ ਤੁਹਾਡੀ।
ਉਹ ਭਾਈ, ਮੈਨੂੰ ਵੀ ਪਤਾ ਤੂੰ ਮੇਰੀ ਨੂੰਹ ਹੈ। ਜਿਹੜਾ ਸੁੱਖ ਤੈਨੂੰ ਚਾਹੀਦਾ ਨਾ, ਉਹ ਨਹੀਂ ਦੇ ਸਕਦਾ, ਉਹ ਸਿਰਫ ਮੈਂ ਦੇ ਸਕਦਾ ਤੈਨੂੰ। ਕਿਉਂ ਬੌਲੀ ਹੋ ਰਹੀ ਹੈ ਤੂੰ? ਉਹਦਾ ਤੇਰੇ ਨਾਲ ਸਾਰਾ ਦਿਨ ਤਾਂ ਲੜੀ ਜਾਂਦਾ, ਰਾਤ ਨੂੰ ਰਾਤ ਨੂੰ ਤੇਰੇ ਲਵੇ ਲੱਗਦਾ। ਤੈਨੂੰ ਬੱਚਾ ਸਿਰਫ ਮੈਂ ਦੇ ਸਕਦਾ, ਉਹਦੇ ਪੱਲੇ ਕੱਖ ਨਹੀਂ ਹੈਗਾ।
ਮੈਨੂੰ ਨਹੀਂ ਚਾਹੀਦਾ ਬੱਚਾ, ਤੁਸੀਂ ਆਪਣੇ ਤੱਕ ਰੱਖੋ। ਨੂੰਹ ਆ ਮੈਂ ਤੁਹਾਡੀ, ਚੰਗਾ ਨਹੀਂ ਲੱਗਦਾ ਜੋ ਕਰ ਰਹੇ ਹੋ ਤੁਸੀਂ।
ਉਹ ਭਾਈ, ਅੱਜ ਪਤਾ ਲੱਗਿਆ ਮੈਨੂੰ, ਖੋਟ ਉਹਦਾ ਨਹੀਂ, ਉਹ ਚ ਨਹੀਂ ਖੋਟ, ਖੋਟ ਤਾਂ ਤੇਰੇ 'ਚ ਹੈ, ਤੇਰੇ 'ਚ ਹੈ ਸਾਰਾ ਕੁਝ ਨੁਕਸਾ।
ਖੋਟ 'ਚ ਭਾਵੇਂ ਜਿਸ ਮਰਜ਼ੀ 'ਚ ਹੋਵੇ, ਪਰ ਜੋ ਤੁਸੀਂ ਕਰ ਰਹੇ ਹੋ ਨਾ, ਉਹ ਗਲਤ ਆ।
ਉਹ ਭਾਈ, ਕਿਉਂ ਨਹੀਂ ਸਮਝਦੀ ਤੂੰ? ਵੇਲੇ ਨੂੰ ਪਛਤਾਏਂਗੀ। ਮੈਂ ਸਹੀ ਕਰਦਾ, ਮੈਂ ਸਹੀ ਫੈਸਲਾ ਲਿਆ ਹੈ। ਮੇਰਾ ਕਿਹੜਾ ਜੀ ਕਰਦਾਗਾ ਤੂੰ ਕਿਉਂ?
ਆ ਬੰਨੇ ਤੁਹਾਡੇ ਅੱਗੇ ਹੱਥ, ਇੱਥੋਂ ਚਲੇ ਜਾਓ। ਆ ਚੰਗਾ ਨਹੀਂ ਲੱਗਦਾ ਜੋ ਕੁਝ ਤੁਸੀਂ ਕਰ ਰਹੇ ਹੋ।
ਉਹ ਭਾਈ, ਚੰਗੇ ਵਾਸਤੇ ਹੀ ਕਰਦਾ ਹੁਣ। ਹੁਣ ਸਾਨੂੰ ਕਿਹੜਾ ਔਲਾਦ ਨਹੀਂ ਚਾਹੀਦੀ? ਸਾਨੂੰ ਕਿਹੜਾ ਚਾਹੀਦਾ ਨਹੀਂ ਵੀ ਸਾਡਾ ਜਵਾਕ ਹੋਵੇ, ਸਾਡੀ ਦੇਰੀ ਅੱਗੇ ਵਧੇ।